ਲਓ ਜੀ ਬਾਈ, ਅੱਜ ਪਹੁੰਚੇ ਹੋਏ ਆ ਰਾਮ ਜੀ ਇਕਵੰਜਾ ਵੀਹ ਹਾਰਵੈਸਟਰ ਕੰਬਾਈਨ ਵਰਕਸ਼ਾਪ। ਇਹ ਮੁੰਡਾ ਨਾ ਪਹਿਲਾਂ ਕੰਬਾਈਨਾਂ ਕਮੂਨਾ ਹਨਾ ਤਿਆਰ ਕਰਦੇ ਤੇ, ਚਲੋ ਹੁਣ ਵੀ ਕਰਦੇ ਆ ਕੰਬਾਈਨਾਂ, ਪਰ ਜਿਹੜਾ ਹੁਣ ਸਿਸਟਮ ਹੈ ਨਾ ਆ ਗਿਆ ਨਵੇਂ ਤਰੀਕੇ ਨਾਲ ਕਹਿ ਦਈਏ ਆਪਾਂ, ਜਿਵੇਂ ਨਵੇਂ ਮੁੰਡੇ, ਚਲੋ ਪਹਿਲਾਂ ਬਜ਼ੁਰਗ ਇਹਨਾਂ ਦੇ ਕਰਦੇ ਹੋਣੇ ਆ, ਪਰ ਹੁਣ ਜਿਹੜਾ ਨਵੇਂ ਮੁੰਡੇ ਹਨਾ, ਨਵੀਂ ਸੋਚ ਕਹਿ ਦਈਏ ਵੀ ਕੰਬਾਈਨਾਂ ਤਿਆਰ ਕਰਨੇ ਦਾ ਜਾਂ ਫੋਰ ਬਾਈ ਫੋਰ ਕਰਨੇ ਦਾ। ਭਾਵੇਂ ਤੁਸੀਂ ਕਬਾੜ ਤੇ ਕਬਾੜ ਕੰਬਾਈਨ ਇੱਥੇ ਲਿਆਓ, ਲਿਆ ਕੇ ਮੈਂ ਕਹਿੰਦਾ ਮੁੰਡਾ ਬਾਈ ਸੀਸੇ ਵਾਂਗੂ ਮੂੰਹ ਦੇਖਣ ਲਾ ਦਿੰਦਾ ਕੰਬਾਈਨ ਚ ਨੂੰ। ਬਾਕੀ ਆ ਦੇਖੋ ਐਕਸੀਡੈਂਟ ਹੋਈਆਂ ਕੰਬਾਈਨਾਂ ਹਨਾ, ਮੈਂ ਕਹਿੰਦਾ ਸਿਰਾ ਹੀ ਕਰਾਇਆ ਪਿਆ। ਬਾਕੀ ਇਹਦਾ ਕੰਮਕਾਰ ਆ ਜਿਹੜਾ ਵੀ ਫੋਰ ਬਾਈ ਫੋਰ ਲਾਉਂਦਾ ਇੱਕ ਘਰੇ ਜਾ ਕੇ, ਸਭ ਤੋਂ ਬੜੀ ਗੱਲ ਆ ਹਨਾ। ਬਾਕੀ ਕੰਬਾਈਨ ਬਾਈ ਜਿੱਕਣਾ ਦੀ ਮਰਜ਼ੀ ਹੋਵੇ, ਜਿੱਥੇ ਤੇ ਮਰਜ਼ੀ ਲਿਆਓ, ਭਾਵੇਂ ਕਬਾੜ ਚੋਂ ਕੱਢ ਲਿਆਓ, ਪਰ ਇਹ ਆਪਣਾ ਸੇਵਕ ਬਾਈ ਕੰਬਾਈਨ ਦੇ ਵਿੱਚ ਨੂੰ ਮੂੰਹ ਦੇਖਣ ਲਾ ਦਿੰਦਾ। ਇਹੋ ਜਿਹੀ ਰੰਗ ਦੀ ਕੁਆਲਿਟੀ ਜਾਂ ਡੈਂਟ ਪੈਂਟ ਹਨਾ ਕੋਈ ਵੀ ਕਰਦਾ। ਪਰ ਆ ਇਹਦਾ ਵਰਕਸ਼ਾਪ ਦੇ ਵਿੱਚ ਹਨਾ ਆਪਾਂ ਕਹਿ ਦਈਏ ਪੁਰਾਣੀ ਮਸ਼ੀਨ, ਜੇ ਕੋਈ ਹੁਣ ਫੋਨ ਫੋਨ ਆਉਂਦੇ ਰਹਿੰਦੇ ਮੈਨੂੰ ਵੀ ਬਾਈ ਯਾਰ ਮਸ਼ੀਨ ਤਿਆਰ ਕਰਵਾਉਣੀ ਆ ਜਾਂ ਕੋਈ ਪੇਂਟ ਕਰਵਾਉਣਾ ਹਨਾ ਜਾਂ ਫੋਰ ਬਾਈ ਫੋਰ ਲਾਉਣਾ, ਆਹ ਚੱਲਦਾ ਬਾਈ ਦਾ ਕੰਮ। ਇਹ ਪੁਰਾਣੀ ਮਸ਼ੀਨ ਨੂੰ ਮੋਡੀਫਿਕੇਸ਼ਨ ਕਹਿ ਦਈਏ ਹਨਾ, ਜਿਵੇਂ ਆਪਾਂ ਗੱਡੀ ਜਾਂ ਟਰੈਕਟਰ ਕਹਿ ਦਿੰਦੇ ਆ ਵੀ ਕਰਾ ਲਈਏ, ਉਹ ਚੀਜ਼ਾਂ ਮੁੰਡਾ ਇਹ ਕੰਬਾਈਨਾਂ ਨੂੰ ਕਰਦਾ। ਆਹ ਲੱਗੇ ਹੋਇਆ ਬਾਈ ਉਹ ਨਹੀਂ ਤੇ ਪੂੰਛ ਵੱਢ ਕੇ ਲਾਉਣਗੇ। ਮੈਂ ਕਹਿੰਦਾ ਹੁਣ ਈ ਐਸ ਨੌ ਸੌ ਤੀਹ ਹਨਾ, ਇੱਧਰ ਆ ਖੜੀ ਆ। ਬਾਕੀ ਇਹ ਵੀ ਜਿਵੇਂ ਵੀ ਕੰਬਾਈਨਾਂ ਕੋਈ ਕੰਬਾਈਨ ਐਕਸੀਡੈਂਟ ਹੋ ਗਈ ਹੈ ਨਾ, ਜਾਂ ਕੋਈ ਪੇਂਟ ਕਰਵਾਉਣਾ ਜਾਂ ਫੋਰ ਬਾਈ ਫੋਰ ਲਵਾਉਣਾ, ਇਹ ਚੀਜ਼ਾਂ ਦਾ ਥੋੜਾ ਜਿਹਾ ਮਹਾਰ ਜ਼ਿਆਦੇ ਆ। ਸੇਵਕ ਬਾਈ ਆ ਜਾ। ਆਹ ਮਸ਼ੀਨ ਆ ਕਰਤਾਰ, ਇਹ ਐਤਕੀ ਪਲਟੀ ਦੀ। ਕਿੱਥੇ ਪਲਟੀ ਮਾਰੀ ਦੀ ਬਾਈ ਇਹਨੇ ਐਤਕੀ?
ਇਹ ਰਾਜਸਥਾਨ ਮਾਰੀ ਬਾਈ, ਰਾਜਸਥਾਨ।
ਹੈਂ, ਰਾਜਸਥਾਨ ਟੈਂਕੀ ਵਾਲੇ ਪਾਸੇ ਨੂੰ ਪਲਟੀ ਦੀ ਹੈ।
ਹਾਂ ਹਾਂਜੀ ਹਾਂ
ਇਹਨੂੰ ਹੁਣ ਮੈਂ ਬਣਾ ਬਣਾ ਦੇਗਾ ਇਹਨੂੰ ਪੂਰੀ?
ਹਾਂ ਹਾਂ, ਜੱਜਮੈਂਟ ਵੀ ਨਹੀਂ ਹੋਣੀ, ਜੱਜਮੈਂਟ ਵੀ ਨਹੀਂ ਹੋਣੀ ਹੁਣ ਤਾਂ।
ਹੈਂ, ਕਰ ਦੇਗਾ ਜ਼ੀਰੋ ਜ਼ੀਰੋ?
ਹਾਂ ਹਾਂ, ਜ਼ੀਰੋ ਜ਼ੀਰੋ ਕਰ ਦੇਣੀ ਆਪਾਂ ਬਾਈ, ਬਸ ਦਸ ਪੰਦਰਾਂ ਦਿਨ ਲੱਗ ਜਾਣੇ ਇਹਨੂੰ।
ਕਿੰਨੇ ਕਿੰਨੇ ਕੁ ਦਿਨ ਚ ਕਰ ਦੇਗਾ? ਲੱਗ ਜਾਣਾ ਦਸ ਪੰਦਰਾਂ ਦਿਨ।
ਹਾਂਜੀ ਹਾਂ।
ਕਿਤੇ ਗੇੜਾ ਵੱਜਿਆ ਨਾ ਬਾਈ, ਤੁਹਾਨੂੰ ਜ਼ਰੂਰ ਦਿਖਾਊਂਗਾ। ਕੰਬਾਈਨ ਜਿਹੜੀ ਇਹ ਆਈ ਕਿ ਉਰੀ ਪੰਜਾਬ ਦੀ ਹੈ ਕਿ ਬਾਹਰ ਦੀ ਆ?
ਨਹੀਂ ਨਹੀਂ, ਬਾਹਰੋਂ ਆਈ ਆ ਇਹ, ਐ ਰਾਜਸਥਾਨ ਤੋਂ ਹੀ ਆਈ ਆ।
ਅੱਛਾ, ਰਾਜਸਥਾਨ ਚੋਂ ਆਈ ਆ।
ਹਾਂਜੀ ਹਾਂ।
ਠੀਕ ਹੈ। ਪਲਟੀ ਕਿੱਕਣ ਵੱਜ ਗਈ ਬਾਈ?
ਇਹ ਪਲਟੀ ਹੈ ਨਾ, ਸਟੀਅਰਿੰਗ ਲੌਕ ਹੋ ਗਿਆ ਸੀਗਾ।
ਰੋਡ ਤੇ ਜਾਂਦੀ ਦਾ?
ਰੋਡ ਤੇ ਨਹੀਂ, ਮੈਂ ਜਾਣੀ ਪਈ ਤੇ ਸੀਗੀ, ਭਜਾਈ ਵੱਧ ਗਈ ਡਰਾਈਵਰਾਂ ਦੀ।
ਅੱਛਾ,
ਹਾਂ, ਤਾਂ ਸਟੀਅਰਿੰਗ ਲੌਕ ਹੋ ਗਿਆ, ਤਾਂ ਪਲਟੀ ਹੋਈ।
ਠੀਕ ਆ, ਠੀਕ। ਲਾ ਦੇਗਾ ਜਾਣੀ ਮੂੰਹ ਦੇਖਣੇ ਚ ਵੀ।
ਹਾਂ ਹਾਂ, ਚਮਕਾਵਾਂਗੇ, ਗੱਲ ਬਣਾ ਦਾਂਗੇ ਇਹਦੀ।
ਫਿਰ ਬਾਈ ਆਪਣੇ ਤੇਰੇ ਕਿਆ ਕਹਿੰਦੇ ਇਹਨੂੰ ਆਪਣੀ ਵੀ ਪੇਂਟ ਵਿੱਚੇ ਪੇਂਟ ਦਾ ਕੰਮ
ਸਾਰਾ ਨਵੇਂ ਮਾਡਲ ਤੇ ਕਰਕੇ ਭੇਜਾਂਗੇ ਇਹਨੂੰ, ਤੇਈ ਮਾਡਲ ਚੌਵੀ ਮਾਡਲ ਬਣਾ ਕੇ ਭੇਜਾਂਗੇ ਇਹਨੂੰ।
ਟੋਟਲੀ, ਭਾਵੇਂ ਕਬਾੜ ਚੋਂ ਲਿਆ ਕੇ ਦੇ ਦਿਓ।
ਹਾਂ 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 ਹਾਂਜੀ ਹਾਂ ਹਾਂਜੀ ਹਾਂ ਹਾਂ, ਕੰਮ ਦੀ ਤਸੱਲੀ ਆਪਣੀ, ਕੰਮ ਦੀ ਪੂਰੀ ਫੁੱਲ ਗਾਰੰਟੀ ਆ।
ਹੈਂ, ਦਾਵਾ ਪੱਕਾ ਕੱਢ ਦੇਗਾ ਤੋੜ ਜੀ। ਇਹ ਇਹ ਕੀ ਕਰਨ ਲੱਗੇ ਇਹਨੂੰ?
ਇਹਨੂੰ ਆਪਾਂ ਵੀਰੇ ਟੈਂਕ ਲਾਇਆ ਇਹਦਾ ਨਵਾਂ ਛਤਰੀ ਕੈਬਨ, ਇਹ ਆਪਾਂ ਤਿੰਨ ਮਾਡਲ ਮਸ਼ੀਨ ਆ ਇਹ, ਯਾਨੀ ਫੁੱਲ ਰਿਪੇਅਰ ਕਰਕੇ ਦੇਣੀ ਆਪਾਂ ਮਸ਼ੀਨ ਇਹ।
ਅੱਛਾ, ਦੋ ਹਜ਼ਾਰ ਤਿੰਨ ਮਾਡਲ। ਅੱਛਾ
ਹਾਂ, ਮੁੰਬਈ ਵਾਸਤੇ ਜਾਣੀ ਆ ਦਸ ਦਿਨਾਂ ਨੂੰ।
ਅੱਛਾ, ਬਾਹਰ ਜਾਣੀ ਆ।
ਹਾਂਜੀ ਹਾਂ, ਆਪਾਂ ਇਹ ਪੂੰਛ ਪਾਛ ਨਵੀਂ ਲਾ ਕੇ
ਤਿੰਨ ਮਾਡਲ ਆ, ਟੈਂਕ ਲਾਤਾ, ਬਾਕੀ ਇਹਦਾ ਤਾਂ ਕੈਬਨ ਲਾਤਾ।
ਅੱਛਾ, ਇਹ ਇਹ ਵੀ ਬਾਹਰ ਦੀ ਹੈਗਾ, ਇੱਧਰ ਦੀ ਉਹ ਹੈ?
ਇਹ ਆਪਣੇ ਇੱਥੇ ਨਾਭੇ ਏਰੀਏ ਦੀ ਹੈ।
ਅੱਛਾ, ਆਹ ਲਾ ਤਾਂ ਟੈਂਕ ਬਾਈ, ਤੁਸੀਂ ਆਪੇ ਦੇਖ ਲਿਓ ਨਾ ਫਰਕ। ਆਹ ਹੈਗਾ ਇਹਦਾ ਨਾਲ ਦਾ ਓਰੀਜਨਲ ਲੋਹਾ ਕਹਿੰਦੀ ਜਿਹਨੂੰ ਨਾ, ਆਹ ਆਪਣੇ ਬਾਈ ਨੇ, ਸੇਵਕ ਨੇ ਜਿਹੜਾ ਲਾਇਆ ਪੀਸ ਲੱਗੇ ਦੱਸਦਾ ਨਾ, ਔਰ ਦੇਖ ਲਓ ਉਹਦਾ ਇਹਦਾ ਕਿੰਨਾ ਫਰਕ ਲੱਗਦਾ। ਬਾਕੀ
ਐਲੀਵੇਟਰ ਲਾਣਾ।
ਫਿਰ ਫੋਰ ਬਾਈ ਫੋਰ ਦਾ ਵੀ ਨਾਲੇ ਕਰਦਾ ਕੰਮ?
ਹਾਂਜੀ ਹਾਂ, ਫੋਰ ਬਾਈ ਫੋਰ ਵਾਲਾ ਵੀਰੇ ਕੰਮ ਚੱਲ ਰਿਹਾ, ਵਾਰੰਵਾਰ ਚੱਲ ਰਿਹਾ।
ਨਹੀਂ, ਉਹ ਉਹਦਾ ਹੀ ਜ਼ੋਰ ਆ ਹੁਣ, ਉਹਦਾ ਹੀ ਦੱਸ ਵੀ ਉਹ ਘਰੇ ਜਾ ਕੇ ਲਾਉਣਾ ਫਿਰ?
ਹਾਂਜੀ ਹਾਂਜੀ, ਘਰੇ ਜਾ ਕੇ ਲਾਈਦਾ ਆਪਾਂ।
ਹਾਂ,
ਦੋ ਚਾਲੀ ਰੇਟ ਆ ਆਪਣਾ, ਘਰ ਜਾ ਕੇ ਲਾਈਦਾ, ਟਾਟਾ ਲਵਾਓ ਚਾਹੇ ਲੇਲੈਂਡ ਦਾ ਲਵਾਓ।
ਠੀਕ ਆ। ਅੱਛਾ
ਹਾਂ, ਦੋ ਦਿਨਾਂ ਦਾ ਪ੍ਰੋਸੈਸ ਆ, ਤੀਜੇ ਦਿਨ ਆਪਾਂ ਅਗਲੇ ਦੇ ਘਰੇ ਹੁੰਦੇ ਆ, ਜਿਹੜੀ ਮਰਜ਼ੀ ਮਸ਼ੀਨ ਆ।
ਅੱਛਾ, ਜੇ ਮਤਲਬ ਅੱਜ ਬੁੱਕ ਕਰ ਲਿਆ,
ਹਾਂ, ਦੂਜੇ ਤੀਜੇ ਦਿਨ ਆਪਾਂ ਬੰਦੇ ਭੇਜ ਦਾਂਗੇ ਉੱਥੇ।
ਦੂਜੇ ਦਿਨ ਬੰਦੇ ਘਰੇ ਹੋਣਗੇ।
ਹਾਂਜੀ ਹਾਂ।
ਠੀਕ ਆ, ਠੀਕ ਆ। ਜਿਹੜੇ ਇਹ ਇੱਕ ਹੋਰ ਸਿਸਟਮ ਰੌਲਾ ਪੈਂਦਾ ਲੇਲੈਂਡ ਦਾ ਜਾਂ ਟਾਟਾ ਦਾ ਹਿੱਸਾ, ਇਹਦਾ ਕੀ ਹਿਸਾਬ ਕਿਤਾਬ ਆ?
ਲੇਲੈਂਡ ਦਾ ਹਿੱਸਾ ਵੀਰੇ ਵਧੀਆ ਚਮੜ ਜਾ, ਉਹਦਾ ਹੈਵੀ ਕੰਮ ਆ ਸਾਰਾ ਕੁਝ, ਮਟੀਰੀਅਲ ਹੈਵੀ ਆ, ਟਾਟਾ ਦਾ ਹਲਕਾ ਵਜਨ ਚ।
ਅੱਛਾ ਅੱਛਾ,
ਹਾਂ, ਟਾਟਾ ਦਾ ਯਾਨੀ ਕਿ ਐਂ ਵੀ ਕੰਪਨੀ ਵੱਧ ਲਾਉਂਦੀ ਆ, ਉਹਦੇ ਕਰਕੇ ਵੱਧ ਮੰਗ ਵੱਧ ਆ ਉਹਦੀ।
ਕੰਮ ਜ਼ਿਆਦਾ ਕਿਹੜਾ ਕੱਢਦਾ ਹੈ?
ਕੰਮ ਬਰਾਬਰ ਨੇ ਦੋਹੇ।
ਅੱਛਾ, ਚੱਲਣ 'ਚ ਦੋਵੇਂ ਬਰਾਬਰ ਆ।
ਹਾਂ, ਬਰਾਬਰ ਨੇ ਦੋਹੇ। ਹਾਂ, ਚੱਲਣ ਚ ਦੋਹੇ ਬਰਾਬਰ ਨੇ।
ਠੀਕ ਆ, ਯਾਨੀ ਚੱਲਣ ਦੇ ਵਿੱਚ ਕੋਈ ਦਿੱਕਤ ਨਹੀਂ।
ਹਾਂਜੀ ਹਾਂ।
ਬਾਕੀ ਬਾਈ ਹਨਾ, ਜੇ ਹੁਣ ਕੋਈ ਫੋਰ ਬਾਈ ਫੋਰ ਜਾਂ ਮਸ਼ੀਨ ਨੂੰ ਕਿਸੇ ਨੇ ਮੰਨ ਲਓ ਪੁਰਾਣੇ ਮਾਡਲ ਵਾਲੇ ਜਾਂ ਨਵੇਂ ਮਾਡਲ ਦੇ ਵਿੱਚ ਕਰਾਉਣਾ ਹੈ, ਤਾਂ ਆ ਸਕਰੀਨ ਤੇ ਨੰਬਰ ਦਿੱਤਾ ਹੋਇਆ ਬਾਈ ਆਪਣੇ ਸੇਵਕ ਦਾ, ਇਹ ਤੇ ਕਨੈਕਟ ਕਰਕੇ ਹਨਾ ਜੋ ਮਰਜ਼ੀ ਕੰਮ ਹੋਵੇ ਮਸ਼ੀਨ ਦਾ, ਜਿਹੜਾ ਮਰਜ਼ੀ ਰਿਪੇਅਰ, ਮੈਂ ਕਹਿੰਦਾ A to Z ਤੁਹਾਨੂੰ ਐ ਸਰਾ ਕਰਾ ਕੇ ਦਊ। ਆਹ ਮਸ਼ੀਨ ਬਾਈ ਕਰੀ ਆ ਕਿ ਆਈ ਆ ਇਹ?
ਇਹ ਮਸ਼ੀਨ ਵੀਰੇ ਆਪਾਂ ਪੂੰਛ ਲੱਗ ਗਈ ਸੀਗੀ।
ਨਹੀਂ, ਹਰਜੀਤ ਹਰਜੀਤ
ਹਾਂਜੀ ਹਾਂਜੀ, ਤੇ ਪੂੰਛ ਲੱਗ ਗਈ ਸੀਗੀ, ਪੂੰਛ ਨਵੀਂ ਲਾਉਣੀ, ਐਸਐਮਐਸ ਨਵਾਂ ਲਾਉਣਾ।
ਹਾਂ, ਅੱਛਾ, ਐਸਐਮਐਸ ਵੀ ਲਾਉਣਾ, ਉਹ ਵੀ ਘਰੇ ਜਾ ਕੇ ਲਾਉਣਾ ਫੇ?
ਹਾਂਜੀ ਹਾਂ, ਐਸਐਮਐਸ ਵੀ ਲਾਉਣਾ। ਆ ਘਰ ਵੀ ਲਾ ਦਿੰਦੇ ਆ, ਜਿੱਥੇ ਪਹੁੰਚ ਹੁੰਦੇ ਪਹੁੰਚ ਕਰ ਦਿੰਦੇ ਅਗਲੇ ਦੀ।
ਅੱਛਾ, ਆਪਣਾ ਨੰਬਰ ਬੋਲ ਦੇ ਮੇਰਾ ਵੀਰ ਹੁਣ।
ਹਾਂ, ਪਚਾਨਵੇਂ ਇੱਕ ਸੌ ਤਿਹੱਤਰ ਜ਼ੀਰੋ ਜ਼ੀਰੋ ਦੋ ਸੌ ਅਠਾਸੀ।
ਪਚਾਨਵੇਂ ਇੱਕ ਤਿਹੱਤਰ ਜ਼ੀਰੋ ਜ਼ੀਰੋ ਦੋ ਅਠਾਸੀ, ਪਚਾਨਵੇਂ ਇੱਕ ਤਿਹੱਤਰ ਜ਼ੀਰੋ ਜ਼ੀਰੋ ਦੋ ਅਠਾਸੀ ਕੱਲ।
ਹਾਂ, ਇੱਕ ਨੰਬਰ ਹੋਰ ਆ ਜੀ, ਪਚਾਨਵੇਂ ਤੀਹ ਪਚਵੰਜਾ ਤਰਾਨਵੇਂ ਪਚਵੰਜਾ।
ਠੀਕ ਆ। ਬਾਕੀ ਆਦੇ ਪੂੰਛ ਇੱਥੇ, ਅੱਛਾ ਇਹਦੀ ਗੋਲ ਪੂੰਛ ਇੱਥੇ ਤੇ ਵੱਢ ਕੇ ਲੱਗੂਗੀ ਹੈ।
ਹਾਂਜੀ ਹਾਂ, ਇਸ ਇਹ ਹੁਣ ਚੱਦਰ ਪਾਣੀ ਲੈ ਜੂਗੀ, ਐਂਗਲ ਉਂਗਲ ਸਾਫ਼ ਕਰਕੇ ਪ੍ਰਾਈਮਰ ਹੋ ਕੇ ਫੇਰ ਬੱਲ ਲੱਗੂਗੀ ਫਿਰ।
ਅੱਛਾ, ਮੈਂ ਇੰਨੀ ਉਹ ਲੱਗਦੀ ਹੈ ਇਹ।
ਹਾਂਜੀ ਹਾਂ, ਸਾਰੀ ਪੂੰਛ ਲਾਵਾਂਗੇ, ਹਲੇ ਫ੍ਰੀ ਕਰ ਰਿਹਾ ਪੂੰਛ ਨੂੰ ਚੱਦਰ।
ਹਾਂ ਹਾਂ, ਅੱਛਾ, ਇਸ ਨੂੰ ਵੱਢ ਕੇ ਹੌਲੀ ਹੌਲੀ ਕਰਕੇ ਪੂਰੀ ਨਵੀਂ ਲਾਊਗਾ ਵੀ A to Z ਇਹ ਕੰਬਾਈਨ ਆ ਨਾ। ਜਿੱਦਣ ਕਿਤੇ ਗੇੜਾ ਵੱਜਿਆ ਇੱਧਰ ਨੂੰ, ਤੁਹਾਨੂੰ ਜ਼ਰੂਰ ਦਿਖਾ ਕੇ ਜਾਊਂਗਾ, ਭਾਵੇਂ ਇੱਕ ਰੀਲੇ ਪਾ ਕੇ ਜਾਵਾਂ। ਕਰ ਲਿਓ ਨੋਟ, ਦੇਖ ਲਿਓ ਵੀ ਆਹ ਕਰਤਾਰ ਆ ਜਿਹੜੀ ਪਲਟੀ ਖਾਧੀ ਆ ਨਾ ਮਸ਼ੀਨ ਨੇ, ਇਹਦਾ ਵੀ ਬਾਈ ਲੱਗਿਆ ਕੰਮ ਕਰਨਾ। ਬਾਕੀ ਇੱਕ ਗੱਲ ਦੇਖੀ ਆ ਬਾਈ, ਜਿਹੜੇ ਹਿਸਾਬ ਨਾਲ ਮਸ਼ੀਨ ਪਲਟੀ ਹੋਈ ਲੱਗਦੀ ਹੈ ਸੇਵਕ ਬਾਈ, ਜੇ ਕੋਈ ਹੋਰ ਮਸ਼ੀਨ ਹੁੰਦੀ
ਉਹ ਤਾਂ ਵੀਰੇ ਖਤਮ ਹੋ ਜਾਂਦੀ।
ਹੈਂ
ਇਹ ਮਸ਼ੀਨ ਹੈਗੀ, ਉਹ ਬਣੀ ਵੀ ਹੈਗੀ ਆ, ਕਰਤਾਰ ਨੂੰ ਲੋਹਾ ਬਾਲ ਲਾਉਂਦੇ ਕੰਪਨੀ, ਫੁੱਲ ਕਰਕੇ ਬਚ ਗਈ ਇਹ, ਨਹੀਂ ਤਾਂ ਔਖਾ ਸੀ ਕੰਮ ਇਹਦੇ ਐਲੀਵੇਟਰ ਨਵੇਂ ਲੱਗਣੇ ਸੀ, ਬਾਰੰਬਾਰ ਸੀਟਾਂ ਸਾਰਾ ਕੁਝ ਔਖਾ ਕੰਮ ਇਹਦਾ।
ਲੋਹਾ ਹੈ ਵੀ ਕਰਕੇ ਬਚ ਗਈ ਹੈ ਨਾ। ਦੇ ਲੋ, ਪਲਟੀ ਖਾਧੀ ਮਸ਼ੀਨ 'ਚ ਵੀ ਸਾਰਾ ਕੁਝ ਸੈੱਟ ਆ। ਡੀਜ਼ਲ ਵਾਲੀ ਟੈਂਕੀ ਵੀ ਜੇ ਚਲਾਉਣੀ ਆ ਤਾਂ ਚਲਾ ਸਕਦੇ ਆ ਹਨਾ।
ਹੋ ਗਈ ਵੀਰੇ, ਚੇਂਜ ਕਰਾਂਗੇ ਡੀਜ਼ਲ ਟੈਂਕੀ।
ਹਾਂ, ਨਹੀਂ ਉਹ ਜੇ ਚਲਾ ਚਲਾਉਣੀ ਆ ਤਾਂ ਚਲਾ ਵੀ ਸਕਦੇ ਆ, ਕੋਈ ਏਡੀ ਤਾਂ ਨਹੀਂ ਵੀ ਐਂ ਤਾਂ ਨਹੀਂ ਜਮੀ ਇਕੱਠੀ ਹੋ ਗਈ।
ਚੱਲ ਹੀ ਚੱਲ ਜੂਗੀ। ਨਹੀਂ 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 ਨਹੀਂ,
ਬਾਕੀ ਹੋਰ ਕੀ ਨੁਕਸਾਨ ਹੋਇਆ? ਟੈਂਕੀ ਵਿੰਗਾ ਹੋਇਆ ਬਸ।
ਟੈਂਕ ਟੈਂਕ ਵਿੰਗਾ।
ਇਹ ਤਾਂ ਹੈਗਾ ਵੀ ਹਨਾ ਲੋਹਾ ਜਿਹੜੇ ਜੇ ਚੀਜ਼ ਕਿਸੇ ਮਸ਼ੀਨ ਨੂੰ ਹੈਵੀ ਲੱਗਿਆ ਹੋਵੇ ਤਾਂ ਬਾਈ ਡਰਾਈਵਰ ਦੀ ਸੇਫਟੀ ਬਹੁਤ ਆ ਹਨਾ।
ਡਰਾਈਵਰ ਦੀ ਸੇਫਟੀ ਬਹੁਤ ਹੈ ਵੀਰੇ, ਡਰਾਈਵਰ ਤੇ ਹੈਲਪਰ ਦੋਵੇਂ ਬਚ ਗਏ। ਉਹ ਕਹਿੰਦੇ ਵੀਰੇ ਜੇ ਮਸ਼ੀਨ ਹੋਰ ਹੁੰਦੀ ਅਸੀਂ ਸਾਡੀ ਅੱਜ ਜਿੰਦ ਜਾਨ ਸੌਖੀ ਲੰਘ ਜਾਂਦੀ ਜਾਣੀ ਕਿ।
ਸਹੀ ਗੱਲ ਆ। ਆਹ ਯਾਰ ਮਸ਼ੀਨ ਜੇ ਥੱਲੇ ਆ ਜਾਵੇ ਨਾ, ਇਕੱਠੀ ਹੋਣ ਦੀ ਮਸ਼ੀਨ ਹੁਣ ਕਿੰਨੀ ਇਕੱਠੀ ਹੋਈ ਕੁਛ ਵੀ ਨਹੀਂ, ਕੋਈ ਫਰਕ ਨਹੀਂ ਪਿਆ, ਚਾਸੀ ਸਾਰੀ ਠੀਕ ਆ।
ਬਾਕੀ ਆਪਾਂ ਸਾਰੀ ਰਿਪੇਅਰ ਕਰਕੇ ਦੇਣੀ ਆ, ਗੇਅਰ ਕੋ ਸਾਰਾ ਖੋਲ ਰਹੇ ਆ, ਸਾਰਾ ਤਸੱਲੀ ਕਰਾਂਗੇ, ਟੱਪ ਟੁੱਪਾ ਚੱਕ ਲਿਆ।
ਹੂੰ ਟੋਟਲੀ ਕਰਕੇ ਦਊਂਗਾ।
ਹਾਂਜੀ ਹਾਂ, ਤਸੱਲੀ ਕਰਕੇ ਦਵਾਂਗੇ ਬਾਈ।
ਇਹਦੀ ਪੂੰਛ ਲੱਗੀ ਆ। ਬਾਕੀ ਕਰ ਲਿਓ ਬਾਈ ਵੀਰ ਦਾ ਨੰਬਰ ਨੋਟ ਆ, ਉਹ ਲਾਤੀ ਮੁੰਡੇ ਨੇ ਪੂੰਛ ਵੀ ਕਰਤਾ ਕੰਮ ਉਹੀ। ਬਾਕੀ ਇਹਦਾ ਕਰ ਲਿਓ ਕੰਮ ਨੰਬਰ ਨੋਟ ਹੈ ਨਾ, ਜੇ ਕਿਸੇ ਮੇਰੇ ਵੀਰ ਨੇ ਮਸ਼ੀਨ ਪੁਰਾਣੀ ਮੋਡੀਫਿਕੇਸ਼ਨ ਜਾਂ ਕੋਈ ਕਰਾਉਣੀ ਆ ਤਾਂ ਪੁਰਾਣੀ ਮਸ਼ੀਨਾਂ ਦੇ ਵਿੱਚ ਵੀ ਇਹ ਸੀਸੇ ਵਾਂਗੂ ਮੂੰਹ ਦੇਖਣ ਲੱਗ ਦਿੰਦਾ ਆ। ਬਾਕੀ ਤੁਹਾਡੇ ਸਾਹਮਣੇ ਆ ਨਾ ਟੈਂਕ ਲੱਗਿਆ, ਦੇਖੋ ਇੱਧਰ, ਇਹ ਇਹ ਆਹ ਨਾਲ ਪੁਰਾਣੀ ਨਾਲ ਦੀ ਚਾਦਰ ਆ, ਉਹ ਚਾਦਰ ਨਵੀਂ ਲੱਗ ਗਈ। ਵਧੀਆ ਕੰਮ ਆ ਨਾ ਜਿਹੜਾ ਤਸੱਲੀ ਵਾਲਾ। ਬਾਕੀ ਫੋਰ ਬਾਈ ਫੋਰ ਲਾਉਣ ਦਾ ਜਿਹੜਾ ਘਰੇ ਇਹ ਸਭ ਤੋਂ ਵਧੀਆ ਵਧੀਆ ਜਿਹੜਾ ਸਿਸਟਮ ਆ, ਕਹਿੰਦੀ ਆਪਾਂ ਹਨਾ ਅਗਲੇ ਨੂੰ ਖੇਚਲ ਨਹੀਂ ਹੁੰਦੀ ਵੀ ਕਿਤੇ ਆਉਣ ਜਾਣ ਦੀ, ਉਹ ਤੁਹਾਡੇ ਘਰੇ ਲੱਗ ਜਾਣਾ। ਇਹ ਐਸ ਐਮ ਐਸ ਆਪੇ ਬਣਾਉਣਾ ਬਾਈ, ਪੂਰੀ ਤਿਆਰ ਕਰਦਾ ਸਾਰਾ ਹੈ।
ਹਾਂਜੀ ਹਾਂ,
ਐਸ ਐਮ ਐਸ ਵੀ ਘਰੇ ਜਾ ਕੇ ਲਾਇਆ ਹੁੰਦਾ ਇਹ
ਐਸ ਐਮ ਐਸ ਬਹੁਤ ਲਾਏ ਨੇ ਯਾਰ ਛੱਡਿਆ ਕੰਮ।
ਹੈ। ਇਹ ਇਹ ਮਸ਼ੀਨ ਵੀ ਤਿਆਰ ਹੋਣ ਨੂੰ ਆਈ ਆ।
ਇਹ ਹਾਂ ਤਿਆਰ ਆ ਸੂਰਜਮੁਖੀ ਵਾਸਤੇ, ਰਿਪੇਅਰ ਇਹਦੀ ਹੋ ਗਈ ਆ, ਗਲਾਸ ਗਲਾਸ ਤੋਂ ਬਦਲਤੀ ਇਹਦੀ।
ਅੱਛਾ, ਇਹ ਰਿਪੇਅਰ ਕਰਨੀ ਸੀ ਆ, ਪੌੜੀ ਪੂੜੀ ਲਾਈ ਇਹਦੇ ਹੈ।
ਹਾਂ ਯਾਰ, ਨੀਚੇ ਨੀਚੇ ਕੰਮ ਵੀ ਕਰਤੇ ਨੀਚੇ ਨੀਚੇ ਕੰਮ ਵੀ ਕਰਤੇ ਵੈਲਡਿੰਗ ਵੁਲਡਿੰਗ ਵਾਲੇ।
ਠੀਕ ਆ ਠੀਕ ਆ, ਪੌੜੀ ਲਾਤੀ ਨਵੀਂ ਹੈ। ਸਹੀ ਗੱਲ ਆ, ਸਹੀ ਗੱਲ ਆ। ਬਾਕੀ ਕਰਿਓ ਬਾਈ ਨੰਬਰ ਨੋਟ। ਠੀਕ ਆ ਸੇਵਕ ਬਾਈ, ਸ਼ੁਕਰੀਆ ਬਹੁਤ ਬਹੁਤ।
ਠੀਕ ਆ ਬਾਈ, ਓਕੇ ਜੀ, ਧੰਨਵਾਦ ਜੀ।